ਉਹ ਵੱਟਾਂ ਪਾਇਆ ਭਾਈ, ਤੂੰ ਕੀ ਕਰਦਾ ਹੁਣ ਤੂੰ?
ਜਾਂਦਾ ਸੀ ਚਾਚਾ, ਬਸ ਲੈ ਜਾਂਦਾ ਫਿਰ ਮੈਂ ਟਰੈਕਟਰ ਹੈ।
ਉਹ ਇਹਨਾਂ ਦਾ ਲਾਇਆ ਹਰਵਿੰਦਰ ਕਾ, ਇਹ ਲਿਫਟ ਨਹੀਂ ਚੱਕਦਾ ਕਹਿੰਦੇ।
ਮਾਰ ਚੱਜ ਦਾ ਵੀ ਨਹੀਂ ਲੈ ਕੇ ਜਾਂਦੇ ਐਵੇਂ।
ਉਹ ਤੈਨੂੰ ਕਿੱਥੋਂ ਫੋੜ ਲੈ ਕੇ ਦੇ ਰਿਆ?
ਕਬਾੜ ਨੂੰ।
ਫੈਂਸ ਵਾਲੇ ਚੱਕ ਲਿਆਣਗੇ, ਤੂੰ ਇਸ ਨਾਲ ਡੰਗ ਲਾ ਲਾ।
ਹਰਵਿੰਦਰ ਦਾ ਪੁੱਛ ਲੈਨੇ ਆ ਯਾਰ, ਰੋਜ਼ ਮੰਗਣ ਦਾ ਵੀ ਸਿਆਪਾ ਹੀ ਹੈ। ਟਰੈਕਟਰ ਤਾਂ ਹੋ ਖੜਾ ਗਾ, ਜੇ ਦੇਊਗਾ ਤਾਂ। ਚੱਲ ਪੁੱਛਦੇ ਆ ਜਾ ਕੇ। ਟਰੈਕਟਰ ਤਾਂ ਖੜਾ ਗਾ ਤੇ ਹੁਣ ਦੇਖਦੇ ਆ ਕੀ ਬਣਦਾ। ਉਹ ਫਿਰਦਾ ਹਰਵਿੰਦਰ। ਹੋਰ ਬਾਈ, ਕੀ ਹਾਲ ਹੈ?
ਠੀਕ ਆ, ਵਧੀਆ। ਤੂੰ ਦੱਸ ਹੁਣ ਕੀਤਾ?
ਕੀ ਬਣਾਈ ਜਾਂਦਾ ਸੀ?
ਉਹ ਯਾਰ ਲੱਕੜਾਂ ਜਿਹੀਆਂ ਲੈ ਕੇ ਆਂਦੇ ਸੀ ਘਰੇ ਆ ਬਾਲਣ ਜੇ ਵਾਸਤੇ।
ਹੂੰ ਮੈਂ ਤਾਂ ਯਾਰ ਤੇਰੇ ਕੋਲੇ ਕੰਮ ਆਇਆ ਸੀ ਯਾਰ।
ਹੋਰ ਤੂੰ ਦੱਸ। ਹਾਂ, ਦੱਸ।
ਟਰੈਕਟਰ ਚਾਹੀਦਾ ਸੀ ਯਾਰ ਤੇਰਾ ਘੰਟਾ ਕੁ।
ਕੀ ਕਰਨਾ ਹੈ?
ਮੈਂ ਯਾਰ ਉਹ ਮੇਰੇ ਵਾਲਾ ਆਸ਼ਾ ਜਿਹਾ ਚੱਕਦਾ ਨਹੀਂ ਲਿਫਟ ਜੀ, ਤੇ ਆ ਵੱਟਾਂ ਜੀਆਂ ਪਾਉਣਾ ਸੀ ਝੋਨੇ ਵਾਲੇ ਦੀਆਂ, ਤਵੀਆਂ ਜੀਆਂ ਪਾ ਕੇ ਲੈ ਕੇ ਜਾਣਾ ਵੱਟਾਂ ਵਾਲੀਆਂ।
ਅੱਛਾ, ਉਹ ਲਿਫਟ ਨਹੀਂ ਚੱਕਦਾ ਹੁਣ।
ਹਾਂ, ਉਹ ਲਿਫਟ ਨਹੀਂ ਚੱਕਦਾ।
ਜਦੋਂ ਉਹ ਖੌਜਲੀ ਹੈ ਨਾ ਯਾਰ, ਹਰੇ ਸਰਦੀ ਜੇ ਆਸੇ ਨਾਲ ਤੇ ਤੂੰ ਇਹ ਮੇਰੀ ਮੰਨੇ ਟਰੈਕਟਰ ਨਵਾਂ ਲੈ ਲੈਣਾ।
ਬਈ ਯਾਰ ਮੈਂ ਤਾਂ ਮੇਰੇ ਪਿਓ ਨੂੰ ਕਈ ਵਾਰੀ ਆਖਿਆ, ਉਹ ਮੰਨਦਾ ਨੀ।
ਅੱਛਾ।
ਹੁਣ ਮੇਰੇ ਚਾਚੇ ਨੂੰ ਕਹਿ ਕੇ ਦੇਖਦਾ ਯਾਰ, ਜੇ ਮੰਨ ਜੇ ਤਾਂ। ਇਹਦੇ ਨਾਲ ਤਾਂ ਮੱਥਾ ਮਾਰਨੀ ਆ ਬਈ ਯਾਰ, ਕਦੇ ਚੱਕਾ ਢਿੱਲਾ ਹੋ ਜਾਂਦਾ ਹੈ, ਕਦੇ ਲਿਫਟ ਕੰਮ ਛੱਡ ਜਾਂਦੀ ਹੈ ਯਾਰ।
ਉਹ ਯਾਰ ਤੀਜੇ ਨਾ ਇਹ ਤਾਂ ਭੈਣ ਦਾ ਪੈਂਚਰ ਹੀ ਵੱਧ ਹੁੰਦੇ ਨੇ ਪੁਰਾਣੇ ਜੋ, ਹੋਰ ਤਾਂ ਖੜਨੀ ਖੜਨਾ। ਆਹ ਦੇਖ, ਮੈਂ ਲਿਆ ਸੀ ਦੋ ਹਜ਼ਾਰ ਤੇਰਾਂ ਚ, ਭੈਣ ਯਾਰ ਦਾ ਨਾ ਸਿੱਕੇ ਬੰਦ ਚੀਜ਼ ਪਈ ਹੈ, ਉਹੇ ਜਿਹਾ ਪਿਆ ਦੇਖ ਲੈ ਯਾਰ, ਆ ਦੇ ਦਿੰਦਾ।
ਬਈ ਹੁਣ ਵਿਹਲਾ ਕਿ ਨਾ?
ਰੈਟ ਤਾਂ ਚੱਲ ਯਾਰ ਤੂੰ ਲੈ ਜੀ।
ਕਦੋਂ ਕੁ ਬਈ?
ਕਿਰਾਂ ਆ ਪੱਖੇ ਤੇ ਚੱਲੀ ਨਾ ਬਰਮੇ ਤੇ, ਜੋ ਵਿਹਲਾ ਹੋ ਗਿਆ ਉਦੋਂ ਲੈ ਜੀ ਫਿਰ।
ਜਾਂ ਫਿਰ ਜੇ ਤੂੰ ਉੱਧਰ ਆਇਆ ਤਾਂ ਦੋ ਵੱਟਾਂ ਖਿੱਚਿਆ ਹੀ ਯਾਰ ਮੇਰੀਆਂ।
ਚਾ ਦੇਖਦਾ ਕਿਰਾਂ ਮੈਂ।
ਚੱਲ ਫਿਰ ਮੈਨੂੰ ਫੋਨ ਕਰ ਦੇ ਚੰਗਾ ਜਦੋਂ।
ਤੇਰੇ ਫੋਨ ਤੈਨੂੰ ਰਾਇ ਤੇ ਤੈਨੂੰ ਇਹੀ ਦਿੰਨਾ, ਲੈ ਲੈ ਨਵਾਂ, ਬਹੁਤ ਵਧੀਆ ਚੀਜ਼ ਆ।
ਹਾਂ
ਨਵਾਂ ਟਰੈਕਟਰ ਆ।
ਬਈ ਯਾਰ ਜੇ ਮੇਰਾ ਬਾਪੂ ਮੰਨਿਆ ਯਾਰ, ਜਾਂ ਮੇਰੇ ਚਾਚੇ ਨਾਲ ਗੱਲ ਕਰਕੇ ਦੇਖਦਾ। ਬਾਪੂ ਤਾਂ ਨਹੀਂ ਮੰਨਦਾ, ਉਹ ਤਾਂ ਬੰਦਾ ਥੋੜਾ ਜਿਹਾ ਖੜੂਸ ਜਿਹਾ ਹੈ।
ਅੱਛਾ, ਉਹਦਾ ਪਤੀ ਆ, ਉਹਦਾ ਬੰਦਾ ਹੋਰ ਹਿਸਾਬ ਦਾ ਗਾ।
ਤੇ ਉਹ ਥੋੜਾ ਜਿਹਾ ਅਣਮੰਨ ਜਿਹਾ ਬੰਦਾ ਯਾਰ।
ਉਹ ਤੇਰਾ ਚਾਚਾ ਸਹੀ ਹੈ ਫਿਰ।
ਹਾਂ, ਚਾਚੇ ਨਾਲ ਗੱਲ ਕਰਕੇ ਦੇਖਦਾ।
ਇਹ ਵੱਟਾਂ ਭਾਈ।
ਚਾਚਾ, ਉਹ ਹਰਵਿੰਦਰ ਦਾ ਟਰੈਕਟਰ ਬੋਰ ਤੇ ਜੋੜਿਆ ਪਿਆ ਸੀ ਤੇ ਉਹ ਕਹਿੰਦਾ ਵੀ ਮੈਂ ਬੱਟਾਂ ਤੱਤਰੀਆਂ ਆਪੇ ਖਿੱਚਾਂਗਾ।
ਉਹ ਕਿਹੜਾ ਜਾਊਗਾ ਯਾਰ, ਮੈਂ ਹੀ ਵਗ ਜਾਂਦਾ ਫਿਰ ਇਸ ਨੂੰ ਲੈ ਕੇ ਵਗ ਜਾਂਦਾ।
ਨਹੀਂ, ਉਹ ਕਹਿੰਦਾ ਖਿੱਚ ਦੂੰਗਾ, ਮੇਰੀ ਗੱਲ ਹੋਈ ਆ ਉਹਦੇ ਨਾਲ। ਚਾਚਾ ਯਾਰ, ਇੱਕ ਹੋਰ ਗੱਲ ਕਰਨੀ ਸੀ ਯਾਰ, ਮੇਰਾ ਪਿਓ ਤਾਂ ਮੰਨਦਾ ਨਹੀਂ, ਤੂੰ ਹੀ ਮੰਨ ਮੁੰਨ ਲਾ।
ਉਹ
ਟਰੈਕਟਰ ਦਾ ਕਹਿੰਦਾ ਸੀ ਬਾਈ ਹਰਵਿੰਦਰ, ਕਹਿੰਦਾ ਮੈਂ ਵਧੀਆ ਦਵਾ ਦੂੰ ਨਵਾਂ ਜਮਾ, ਏਜੰਸੀ ਵਾਲਿਆਂ ਨਾਲ ਗੱਲ ਕਰਕੇ। ਆਹ ਕਹਿੰਦਾ ਵਿੱਚ ਕੱਟ ਲੈਣਗੇ ਤੇ ਪਹਿਲੀ ਕਿਸ਼ਤ ਇਹਦੀ ਭਰ ਦਿਆਂਗੇ, ਦੂਜੀ ਆਪਾਂ ਉਹ ਕਰ ਦਿਆਂਗੇ।
ਉਹ ਉਹ ਤਾਂ ਜਾਣ ਕੇ ਕਰਦੇ ਐ, ਉਹਨਾਂ ਦਾ ਸਰਦਾ ਭਾਈ।
ਨਹੀਂ, ਉਹ ਕਹਿੰਦਾ ਸੀ ਮੇਰੀ ਲਿਹਾਜ਼ ਵਾਲੇ ਹੈਗੇ ਆ।
ਉਹ ਕੇਰਾਂ ਇਹ ਕੇਰਾਂ ਕੱਟ ਲੈਣਗੇ, ਦੂਜੀ ਕਿਸ਼ਤ ਕਿੱਥੋਂ ਭਰੇਗਾ?
ਉਹ ਕਹਿੰਦਾ ਸਾਡੇ ਰਿਸ਼ਤੇਦਾਰਾਂ ਦੀ ਜੇਸੀਬੀ ਆ, ਡੈਂਪਰ ਤੇ ਲਵਾ ਦੂੰ।
ਮੁੜ ਕੇ ਨਹੀਂ ਚੱਲਦਾ ਹੁੰਦਾ ਕੰਮ ਇਹ ਰੋਜ਼ ਰੋਜ਼।
ਤੂੰ ਤਾਂ ਆਪ ਮੇਰੇ ਪਿਓ ਵਾਂਗੂ ਕਾਲੀ ਗਿਰੀ ਫੇਰ ਦਿੰਦਾ ਚਾਚਾ ਯਾਰ, ਮੰਨ ਲਿਆ ਕਰੋ ਯਾਰ ਕਿਸੇ ਦੀ ਯਾਰ।
ਉਹ ਕਾਲੀ ਕੀੜੀ ਨਹੀਂ, ਸਾਡੇ ਨਾਲ ਹੋਈਆਂ ਨੇ ਇਹ। ਅਸੀਂ ਆਸ਼ਾ ਨਾਲ ਡੰਗ ਲਾਇਆ ਪਹਿਲਾਂ, ਉੱਠਣ ਨਾਲ ਹੈ।
ਉਹ ਕਿਹੜੇ ਫੋੜ ਲੈਤੇ ਆ ਤੁਸੀਂ, ਊਂ ਹੀ ਮਾਰੀ ਜਾਂਦੇ ਹੋ।
ਹੈਂ, ਤੂੰ ਹੁਣ ਲੈ ਗਿਆ ਫੋੜ ਚੱਕ ਕੇ ਨਵਾਂ।
ਬਸ ਹਰਵਿੰਦਰ ਬਾਈ,
ਓ ਕੰਮ ਕੀਤਾ?
ਕਿਵੇਂ ਆ?
ਠੀਕ ਆ, ਵਧੀਆ, ਤੂੰ ਸੁਣਾ।
ਵਧੀਆ ਯਾਰ। ਮੈਂ ਯਾਰ ਮੇਰੇ ਬਾਪੂ ਨਾਲ ਤਾਂ ਰਾਏ ਕੀਤੀ ਨਹੀਂ, ਉਹ ਤਾਂ ਮੈਂ ਕਿਹਾ ਮੰਨਦਾ ਨਹੀਂ।
ਅੱਛਾ।
ਤੇ ਆਏ ਹਾਏ, ਮੇਰੇ ਚਾਚੇ ਨਾਲ ਰਾਏ ਕੀਤੀ ਸੀ ਯਾਰ, ਉਹ ਕਹਿੰਦਾ ਕਿੱਲੇ ਤਾਂ ਦੋ ਐ, ਤੂੰ ਨਵੇਂ ਤੋਂ ਕੀ ਕਰਾਏਂਗਾ?
ਹਾਂ,
ਹੁਣ ਤੂੰ ਦੱਸ ਯਾਰ ਕੀ ਕਰਾਂ।
ਉਹ ਤਾਂ ਤੈਨੂੰ ਮੈਂ ਇਹ ਦੱਸਣਾ ਵੀ ਨਵੀਂ ਤਾਂ ਨਵੀਂ ਚੀਜ਼ ਹੁੰਦੀ ਆ ਭੈਣ।
ਹੁੰਦੀ ਤਾਂ ਹੈਗੀ ਆ, ਮੈਂ ਤਾਂ ਉਹਨੂੰ ਆਖਿਆ ਸੀ, ਮੈਂ ਕਿਹਾ ਬਾਅਦ ਚ ਕੋਈ ਡੈਂਪਰ ਡੂੰਪਰ ਤੇ ਲਾ ਲਾਂਗੇ।
ਹਾਂ ਹਾਂ, ਕਿਰਾਏ ਦਾ ਕੰਮ ਬਹੁਤ ਚੱਲੀ ਜਾਂਦਾ ਯਾਰ ਅੱਜ ਕੱਲ੍ਹ।
ਨਹੀਂ, ਹੁਣ ਇਹਦਾ ਕਿਵੇਂ ਜੇ ਕੁਛ ਕਰਨਾ ਪਊਗਾ, ਤੂੰ ਕਿੱਥੋਂ ਦਵਾਏਂਗਾ? ਕੀ
ਆਪਾਂ ਯਾਰ ਏਜੰਸੀ ਵਾਲੇ ਕੋਲ ਜਾਵਾਂ, ਉਹ ਲੋਨ ਕਰਾ ਕੇ ਦੇ ਦੇਣਗੇ ਆਪਾਂ ਨੂੰ ਆਪ ਹੀ।
ਕਿੰਨੀ ਕੁ ਕਿਸ਼ਤ ਹੁੰਦੀ ਹੈ ਇਹਦੀ?
ਕਿਸ਼ਤ ਦਾ ਯਾਰ ਆਪਾਂ ਲੋਨ ਲੰਮਾ ਕਰਾ ਲਾਂਗੇ, ਕਿਸ਼ਤ ਪੰਜਾਹ ਹਜ਼ਾਰ ਬਣਾ ਲਾਂਗੇ ਛੇ ਮਹੀਨਿਆਂ ਦੀ।
ਤੇ
ਹਾਂ, ਇੰਨੇ ਕੁ ਤਾਂ ਆਈ ਜਾਂਦੇ ਹੁੰਦੇ ਨਾ।
ਮੈਨੂੰ ਤਾਂ ਯਾਰ ਦੇਖ ਇਹਦਾ ਹਿਸਾਬ ਨਹੀਂ ਗੱਲ ਦਾ।
ਠੀਕ ਆ।
ਜਾਂ ਤਾਂ ਤੂੰ ਮੇਰੇ ਨਾਲ ਵਗ ਚੱਲੀ, ਮੈਨੂੰ ਟਰੈਕਟਰ ਦਵਾ ਲਈ
ਠੀਕ ਆ।
ਤੇ ਫਿਰ ਘਰੇ ਆਪਾਂ ਹੁਣ ਜਾਂ ਤਾਂ ਫਿਰ ਪੁੱਛਦੀ ਨਹੀਂ ਕਿ ਪੁੱਛਣਾ ਪਊ।
ਯਾਰ ਤੇਰੇ ਚਾਚੇ ਨੂੰ ਫਿਰ ਮੈਂ ਪੁੱਛ ਲੂੰ, ਮੈਂ ਸਮਝਾ ਦੂੰ ਉਹਨੂੰ।
ਤੂੰ ਯਾਰ ਮੱਥਾ ਜਿਹਾ ਮਾਰ ਕੇ ਦੇਖ ਲਈ ਉਹਦੇ ਨਾਲ।
ਦੇਖ, ਉਹ ਇੱਕ ਆਪਣਾ ਰਿਸ਼ਤੇਦਾਰ ਹੈਗਾ ਜੇਸੀਬੀ ਵਾਲਾ, ਆਪਾਂ ਉਹਦੇ ਡੈਂਪਰ ਚ ਲਵਾ ਦੂੰ ਤੇਰਾ ਟਰੈਕਟਰ ਯਾਰ, ਕਿਰਾਏ ਤੇ ਡੈਂਪਰ ਮਿਲ ਜਾਂਦਾ ਹੈਗਾ, ਵਧੀਆ ਕੰਮ ਆਪਣੇ ਇੱਥੇ ਭੱਠਿਆਂ 'ਚ ਚੱਲੀ ਜਾਂਦਾ ਹੈਗਾ।
ਹੂੰ। ਬਸ ਵੀਰ ਬਣ ਕੇ ਹੁਣ ਤੇਰੇ ਹੱਥ ਹੈ ਕੰਮ ਤੇ ਤੂੰ ਗੱਲ ਕਰ ਲੈ, ਜਿਵੇਂ ਮਰਜ਼ੀ ਮਨਾ ਦੀ ਉਹਨੂੰ, ਮਨਾ ਦੀ ਚੰਗਾ।
ਨਾ ਕੋਈ ਨਹੀਂ, ਮੈਂ ਬਸ ਆਉਣਾ ਗਾ, ਮਾੜਾ ਜਿਹਾ ਕੰਮ ਆ ਮੇਰੇ ਕੋਲ। ਕੋਈ ਨੀ, ਕੋਈ ਕੋਕੇ ਲਾ ਦਾਂਗੇ ਆਪਾਂ।
ਚੰਗਾ ਬਾਈ, ਫਿਰ ਧੰਨਵਾਦ ਤੇਰਾ।
ਨਾ ਨਾ ਕੋਈ ਨਾ ਕੋਈ, ਮੇਰੇ ਕੋਲ ਥੋੜਾ ਜਿਹਾ ਕੰਮ ਰਹਿ ਗਿਆ ਇੱਥੇ, ਬਸ ਆਉਣਾ ਗਾ, ਧਨੀਏ ਖੜਿਆ ਕੋਈ।
ਠੀਕ ਆ ਬਾਈ।
ਠੀਕ ਆ।
ਕੀ ਕਹਿੰਦਾ ਕਰਦਾ ਚਾਚਾ?
ਉਹ ਯਾਰ ਮੰਨਦਾ ਨਹੀਂ, ਮੇਰੀ ਗੱਲ ਸੁਣ ਲੈ, ਹੈ ਤਾਂ ਸਾਡੇ ਬੁੜੇ ਜਿਹੇ ਨਿਕੰਮੀ ਥੋੜੀ ਜਿਹੀ, ਮੰਨਣੀ ਮੁੰਨਣੀ ਤਾਂ ਇਹਨਾਂ ਨੇ ਹੈ ਨਹੀਂ।
ਹਾਂ ਠੀਕ ਆ। ਹਾਂ
ਤੂੰ ਮਾੜਾ ਜਿਹਾ ਮੱਥਾ ਮਾਰ ਕੇ ਦੇਖ ਇਹਦੇ ਨਾਲ, ਮੈਂ ਤਾਂ ਸਾਹਮਣੇ ਹੁੰਦਾ ਨਹੀਂ, ਐ ਨਹੀਂ ਪਤਾ ਮਾਰੇ ਕੁਛ ਚੱਕ ਕੇ। ਤੂੰ ਮੇਰੇ ਵਾਲੇ ਚਾਚੇ ਤੇ ਭੀੜ ਲਾ। ਆਇਆ ਤੈਨੂੰ ਮਾੜਾ ਜਿਹਾ ਅੰਦਰ ਵਾੜਦਾ ਕਰ ਦਿੰਦਾ, ਉਸ ਤੋਂ ਬਾਅਦ ਉਹ ਕਰ ਲਈ।
ਚੱਲ ਹੁਣ ਮੈਂ ਸਮਝਾ, ਚੱਲ ਮੈਂ ਉਹਨੂੰ ਸਮਝਾਉਣਾਗਾ, ਕੁਛ ਨਹੀਂ ਹੁੰਦਾ ਇਹਦਾ ਕਰ। ਚੱਲ ਮੈਂ ਮਾਰਦਾ ਬਾਹਰ, ਠੀਕ ਆ,
ਤੂੰ ਇੱਥੇ ਹੀ ਹੋ ਜਾ ਯਾਰ, ਮੈਂ ਇੱਥੇ ਹੀ ਖੜਦਾ ਜਾਂਦਾ, ਮੈਂ ਸੁਣਦਾ ਇੱਥੇ ਬਹਿ ਕੇ ਕੀ ਕਹਿੰਦਾ।
ਹਟ ਜਾ ਚਾਚਾ।
ਓ
ਕਰੀਆਂ
ਘਰੇ ਆ ਭਾਈ, ਆ ਜਾ।
ਹੋਰ ਫਿਰ ਤਕੜੀ ਗੱਡੀ
ਠੀਕ ਹੈ, ਵਧੀਆ। ਹਾਂ, ਬਹਿ ਜਾ।
ਨਹੀਂ, ਬਸ ਬੈਠੇ, ਕੋਈ ਗੱਲ ਲੱਗੀ ਤੇ ਨਹੀਂ ਨਹੀਂ ਬਸ ਇੱਕੋ ਲੱਗੀ।
ਨਾ, ਬਹਿ ਜਾ, ਬਹਿ ਜਾ, ਕੋਈ ਨਹੀਂ।
ਤੇ ਉਹ ਕੀ ਬਣਿਆ? ਮੇਰੇ ਕੋਲ ਗਿਆ ਸੀ ਜਵਾਬ ਜਿਹਾ, ਕਹਿੰਦਾ ਆਪਣਾ ਟਰੈਕਟ ਬਾਰੇ ਦੱਸਿਆ ਸੀ ਯਾਰ।
ਉਹ ਟਰੈਕਟਰ ਲੋਟ ਨਹੀਂ ਆਉਣਾ ਭਾਈ ਵੱਡਾ।
ਠੀਕ ਆ।
ਇਹਨੇ ਕਿਹੜੇ ਚਲਾਉਣਾ ਡੈਂਪਰ? ਇਹਦਾ ਚੰਡੀਗੜ੍ਹ ਵੱਜੂਗਾ।
ਉਹ ਤਾਂ ਕੰਮ ਤਾਂ ਖੈਰ ਲੋਟ ਸੀਗਾ, ਮੈਂ ਵੀ ਲਾਉਂ ਡੈਂਪਰ ਤੇ ਆਪਣਾ ਰਿਸ਼ਤੇਦਾਰ ਬਹਿਮਣ ਤੋਂ ਹੈਗਾ ਗੁਰਪ੍ਰੀਤ, ਜੇਸੀਬੀ ਹੈ ਉਹਨਾਂ ਕੋਲੇ, ਪੱਠੇ ਪੁੱਠਿਆਂ ਨਾਲ ਚੱਲੀ ਜਾਂਦਾ ਰਹਿੰਦਾ। ਇੱਕ ਕਿਸ਼ਤ ਆਪਣੇ ਇਹਦੇ ਨਾਲ ਹੋ ਜੂ, ਮੈਂ ਕਿਸ਼ਤਾਂ ਤੇ ਕਰਾ ਦੂੰ, ਬੰਦਾ ਜਾਨ ਸੁਣਾ ਲਿਆ ਯਾਰ ਮੁੰਡਾ ਦਾ।
ਉਹ ਕਿਸ਼ਤਾਂ ਤੇ ਤਾਂ ਕਰਾ ਦੇਗਾ ਭਾਈ।
ਹਾਂ ਹਾਂ।
ਉਹ ਇਹ ਚੱਕੂ ਚੰਡੀਗੜ੍ਹ ਵਗ ਜੂ ਤੇ ਕਿਸ਼ਤਾਂ ਵਾਲੇ ਮੈਨੂੰ ਘੜੀਸਣਗੇ। ਇਹ ਲੋਟ ਨਹੀਂ ਆਉਣਾ ਮੇਰੇ ਹਿਸਾਬ 'ਚ, ਇਹ ਕੰਮ ਵਾਲਾ ਬੰਦਾ ਹੈ ਨਹੀਂ।
ਉਹ ਨਹੀਂ ਕਹਿੰਦਾ ਮੈਂ ਤਾਂ ਹੁਣ ਕਹਿੰਦਾ ਖੇਤੀ ਕਰੂੰਗਾ, ਕਿ ਪੜ੍ਹਾਈ ਪੜੂਈ ਦਾ ਫਾਇਦਾ ਨਹੀਂ, ਕਹਿੰਦਾ ਨੌਕਰੀਆਂ ਮਿਲਦੀਆਂ ਕਿਤੇ, ਕਹਿੰਦਾ ਯਾਰ ਕੋਈ ਬਾਂਹ ਠੇਕੇ ਟੂਕੇ ਤੇ ਲੈ ਲੂੰ, ਐਂ ਕਰ ਲੂੰ
ਉਹ ਉਹ ਕੰਮ ਦੇ ਤੋਂ ਹੁੰਦਾ ਨਹੀਂ ਭਾਈ।
ਕਰ ਲੂਗਾ ਕੋਈ, ਜਦੋਂ ਪਤਾ ਲੱਗ ਗਿਆ ਨਾ ਕੰਮ ਕਰਨਾ ਪੈ ਗਿਆ, ਆਪੇ ਹੀ ਕਰੂਗਾ ਜਦੋਂ ਸੋਚ ਹੋਊ ਕਿਸ਼ਤ ਦੀ।
ਕਿਹੜੀਆਂ ਇੱਕ ਭਰੂਗਾ ਕਿਸ਼ਤਾਂ, ਮੁੜ ਕੇ ਉਹ ਮੇਰੇ ਮਗਰ ਤੁਰੇ ਫਿਰਨਗੇ ਫੈਂਸ ਵਾਲੇ, ਇਹ ਮੈਨੂੰ ਪੰਗਾ ਖੜਾ ਹੋ ਜਾਊਗਾ। ਤੁਸੀਂ ਸਾਰ ਲਓ,
ਚਲੋ ਦੇਖਦੇ ਆ ਫਿਰ, ਉਹਨੂੰ ਸਮਝਾ ਕੇ ਦੇਖ ਲੈਂਦੇ ਆ ਫਿਰ।
ਉਹਨੂੰ ਸਮਝਾ ਲਓ ਤੁਸੀਂ।
ਚੱਲ ਉਹਦੇ ਨਾਲ ਕਰ
ਤੁਸੀਂ ਤਾਂ ਲੋਟ ਕਰ ਲਿਆ, ਭਰਤੀਆਂ ਇਹ ਤੋਂ ਭਰੀਆਂ ਨਹੀਂ ਜਾਣੀਆਂ।
ਕੋਈ ਚਾਹ ਦੇਖਦੇ ਆ ਫਿਰ। ਠੀਕ ਹੈ।
ਹਾਂ, ਸਾਰੋ ਭਾਈ, ਐ ਰੋਜ਼ ਹੁਣ ਕਿੱਥੇ ਨਵੇਂ ਕਿੱਥੋਂ ਆਉਂਦੇ ਨਾ, ਪੁਰਾਣੇ ਚੱਲੀ ਜਾਣੇ, ਇਹ ਬਹੁਤ ਹੈ।